ਭਾਦੋਇ ਭਰਮ ਭੁਲਾਣੀਆ, ਦੂਜੈ ਲੱਗਾ ਹੇਤ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੋਇ ਭਰਮ ਭੁਲਾਣੀਆ, ਦੂਜੈ ਲੱਗਾ ਹੇਤ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ, ਜਮ ਕਿਸੈ ਨ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੀ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੈ, ਸਿਆਹ ਹੋਵਾ ਸੇਤ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨਾ ਪਾਈਅਹਿ, ਗੁਰ ਰਖਣ ਵਾਲਾ ਹੇਤ। ਸੇ ਭਾਦੋਇ ਨਰਕ ਨਾ ਪਾਈਅਹਿ, ਗੁਰ ਰਖਣ ਵਾਲਾ ਹੇਤ। ਭਾਦੋਂ ਦਾ ਮਹੀਨਾ, ਦਿਨ ਸ਼ੁੱਕਰਵਾਰ 16 ਤਰੀਕ ਨੂੰ ਆਰੰਭ ਹੋਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹੀਨਾ ਸੁਖ ਸ਼ਾਂਤੀ ਨਾਲ ਬਤੀਤ ਕਰਨ, ਸਰਬੱਤ ਗੁਰੂ ਕੀਆਂ ਸੰਗਤਾਂ ਤੇ ਮਿਹਰ ਦਾ ਭਰਿਆ ਹੱਥ ਰੱਖਣ, ਆਸਾਂ ਮੁਰਾਦਾਂ ਪੂਰੀਆਂ ਕਰਨ, ਸਰੀਰਾਂ ਦੀਆਂ ਚੜ੍ਹਦੀਆਂ ਕਲਾ ਰੱਖਣ, ਤੰਦਰੁਸਤੀਆਂ ਰੱਖਣ, ਕਿਰਤ ਕਮਾਈਆਂ ਵਿੱਚ ਵਾਧੇ ਕਰਨ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 12 ਮਾਹਾਂ ਦੀ ਪਾਵਨ ਬਾਣੀ ਦੇ ਵਿੱਚ ਭਾਦੋਂ ਦੇ ਮਹੀਨੇ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਸਤਿਗੁਰੂ ਜੀ ਫਰਮਾਉਂਦੇ ਹਨ, ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਜਿਵੇਂ ਭਾਦੋਂ ਦੇ ਮਹੀਨੇ ਦੇ ਵਿੱਚ ਹੁਮਸ ਲੱਗਦੀ ਹੈ, ਮਨੁੱਖ ਘਬਰਾਉਂਦਾ ਹੈ, ਉਸੇ ਤਰ੍ਹਾਂ ਹੀ ਜਿਹੜੀ ਜੀਵ ਇਸਤਰੀ ਦਾ ਪਿਆਰ ਆਪਣੇ ਪ੍ਰਭੂ ਪਤੀ ਤੋਂ ਬਿਨਾਂ ਕਿਸੇ ਹੋਰ ਨਾਲ ਪੈ ਜਾਂਦਾ ਹੈ, ਦੂਜੈ ਲੱਗਾ ਹੇਤ, ਉਹ ਫਿਰ ਭਰਮ ਭੁਲਾਣੀਆਂ ਭਟਕਣਾ ਦੇ ਕਾਰਨ ਜੀਵਨ ਦੇ ਸਹੀ ਰਸਤੇ ਤੋਂ ਖੁੰਝ ਜਾਂਦੀ ਹੈ ਜੀਵ ਇਸਤਰੀ। ਸਤਿਗੁਰੂ ਜੀ ਇਹ ਸਮਝਾਉਣ ਦਾ ਯਤਨ ਕਰ ਰਹੇ ਹਨ, ਜੋ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਛੱਡ ਕੇ ਹੋਰਨਾਂ ਦਰਾਂ ਤੇ ਭਟਕਦੇ ਫਿਰਦੇ ਹਨ, ਉਹ ਭਰਮ ਦੇ ਵਿੱਚ ਪਏ ਹੋਏ ਹਨ। ਉਹਨਾਂ ਨੂੰ ਮਹਾਰਾਜ ਜੀਵ ਇਸਤਰੀ ਦੇ ਰੂਪ ਵਿੱਚ ਦੱਸ ਰਹੇ ਨੇ ਤੇ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਾਰਿਆਂ ਦਾ ਸਹੁ ਹੈ, ਪਤੀ ਹੈ। ਫਿਰ ਹੋਰ ਪਾਸੇ ਲੱਗਣ ਦੇ ਕਰਕੇ ਭਾਵੇਂ ਜਿੱਦਾਂ ਦੇ ਮਰਜ਼ੀ ਕੋਈ ਕਰਮ ਕਾਂਡ ਕਰੀ ਜਾਵੇ, ਭੇਖ ਬਣਾਵੇ, ਮਹਾਰਾਜ ਫਰਮਾਉਂਦੇ ਕਿਸੇ ਕੰਮ ਨਹੀਂ। ਅਗਲੀ ਪੰਕਤੀ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਉਹ ਜੀਵ ਇਸਤਰੀ ਭਾਵੇਂ ਆਪਣੇ ਪ੍ਰਭੂ ਪਤੀ ਨੂੰ ਖੁਸ਼ ਕਰਨ ਵਾਸਤੇ ਲੱਖਾਂ ਤਰ੍ਹਾਂ ਦੇ ਸ਼ਿੰਗਾਰ ਕਰੇ, ਕਿਸੇ ਕੰਮ ਨਹੀਂ। ਇਸੇ ਤਰ੍ਹਾਂ ਇਹ ਜੀਵ ਉਸ ਪਰਮੇਸ਼ਰ ਦੇ ਉਪਦੇਸ਼ ਨੂੰ ਨਾ ਮੰਨ ਕੇ ਭਾਵੇਂ ਭੇਖ ਜਿੱਦਾਂ ਦੇ ਮਰਜ਼ੀ ਲੱਖਾਂ ਹੀ ਬਣਾਈ ਜਾਵੇ, ਉਹ ਕਿਸੇ ਕੰਮ ਨਹੀਂ ਆਉਂਦੇ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ, ਇਸ ਤਨ ਨੂੰ ਸੁੰਦਰ ਰੱਖਣ ਵਾਸਤੇ ਆਪਾਂ ਸ਼ਿੰਗਾਰਾਂ ਵਿੱਚ ਪਏ ਹਾਂ, ਪਰਮੇਸ਼ਰ ਦੇ ਉਪਦੇਸ਼ ਨੂੰ ਨਹੀਂ ਮੰਨਦੇ, ਪਰ ਇੱਕ ਦਿਨ ਐਸਾ ਆਉਣਾ ਹੈ ਕਿ ਇਸ ਤਨ ਨੇ ਵੀ ਸਾਡਾ ਸਾਥ ਨਹੀਂ ਦੇਣਾ। ਸਤਿਗੁਰੂ ਜੀ ਅਗਲੀ ਪੰਕਤੀ ਵਿੱਚ ਫਰਮਾਉਂਦੇ ਹਨ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਜਿਹੜੇ ਇਸ ਸਰੀਰ ਦੇ ਸ਼ਿੰਗਾਰ ਨੂੰ ਵੇਖ ਕੇ ਸੋਹਣਾ ਸੋਹਣਾ ਆਖਦੇ ਨੇ, ਜਿਸ ਦਿਨ ਮਨੁੱਖ ਦਾ ਸਰੀਰ ਨਾਸ਼ ਹੋ ਜਾਵੇਗਾ, ਭਾਵ ਕਿ ਜਦੋਂ ਮਨੁੱਖ ਮਰ ਜਾਏਗਾ, ਉਸ ਵੇਲੇ ਸਾਰੇ ਹੀ ਸਾਕ ਅੰਗ ਆਖਣਗੇ ਕਿ ਇਹ ਹੁਣ ਗੁਜ਼ਰ ਗਿਆ। ਇਸੇ ਤਨ ਨੂੰ ਲੋਕ ਆਖਣਗੇ ਇਹ ਲੋਥ ਅਪਵਿੱਤਰ ਪਈ ਹੈ, ਇਹਨੂੰ ਛੇਤੀ ਬਾਹਰ ਲੈ ਚੱਲੋ, ਇਹ ਸੋਹਣਾ ਤਨ ਕਿਸੇ ਨੂੰ ਚੰਗਾ ਨਹੀਂ ਲੱਗੇਗਾ, ਪ੍ਰੇਤ ਆਖਣ ਲੱਗ ਪੈਣਗੇ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ, ਪਕੜ ਚਲਾਇਨ ਦੂਤ, ਜਮ ਕਿਸੈ ਨ ਦੇਨੀ ਭੇਤ। ਜਮਦੂਤ ਜਦੋਂ ਇਸ ਜਿੰਦ ਨੂੰ ਫੜ ਕੇ ਅੱਗੇ ਲਾ ਕੇ ਲੈ ਜਾਂਦੇ ਨੇ, ਕਿਸੇ ਨੂੰ ਵੀ ਭੇਤ ਨਹੀਂ ਦੱਸਦੇ ਕਿ ਕਦੋਂ ਉਹਨਾਂ ਨੇ ਆਉਣਾ ਹੈ ਤੇ ਕਿੱਥੇ ਲੈ ਕੇ ਚੱਲੇ ਹਨ। ਤਾਂ ਸਤਿਗੁਰੂ ਜੀ ਫਰਮਾਉਂਦੇ ਨੇ, ਜਿਨ੍ਹਾਂ ਵਾਸਤੇ ਉਸ ਪਰਮੇਸ਼ਰ ਦੇ ਉਪਦੇਸ਼ ਨੂੰ ਨਹੀਂ ਮੰਨਿਆ, ਠੱਗੀਆਂ ਕੀਤੀਆਂ, ਉਹ ਸਾਰਿਆਂ ਨੂੰ ਜੀਵ ਇੱਕ ਵਾਰ ਹੀ ਜਮਾਂ ਦੇ ਆਉਣ ਤੇ ਛੱਡ ਕੇ ਚਲਿਆ ਜਾਂਦਾ। ਮਹਾਰਾਜ ਫਰਮਾਉਂਦੇ ਨੇ, ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਸੰਬੰਧੀਆਂ ਨਾਲ ਮਿਲ ਕੇ ਸਾਰੀ ਉਮਰ ਬੜਾ ਪਿਆਰ ਬਣਿਆ ਰਹਿੰਦਾ ਹੈ, ਉਹਨਾਂ ਦੇ ਵਿੱਚ ਐਸਾ ਲੱਗਾ ਕਿ ਪੈਦਾ ਕਰਨ ਵਾਲੇ ਰੱਬ ਨੂੰ ਹੀ ਭੁੱਲ ਗਿਆ। ਉਹ ਪਲ ਦੇ ਵਿੱਚ ਹੀ ਸਾਥ ਛੱਡ ਕੇ ਬੈਠ ਜਾਂਦੇ ਹਨ। ਜਦੋਂ ਅੰਤ ਦਾ ਸਮਾਂ ਆਉਂਦਾ ਹੈ, ਫਿਰ ਸਤਿਗੁਰੂ ਜੀ ਸਮਝਾ ਰਹੇ ਨੇ, ਹੱਥ ਮਰੋੜੈ ਤਨ ਕਪੇ, ਸਿਆਹੋ ਹੋਵਾ ਸੇਤ। ਹੁਣ ਜੀਵ ਜਿਸ ਨੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਉਪਦੇਸ਼ ਨੂੰ ਨਹੀਂ ਕਮਾਇਆ, ਜਦੋਂ ਅੰਤ ਦਾ ਸਮਾਂ ਆ ਜਾਂਦਾ ਹੈ, ਮੌਤ ਨੂੰ ਆਪਣੇ ਸਾਹਮਣੇ ਖੜੀ ਵੇਖਦਾ ਹੈ, ਹੁਣ ਜੀਵ ਬੜਾ ਪਛਤਾਉਂਦਾ ਹੈ। ਉਹਦਾ ਸਰੀਰ ਔਖਾ ਹੁੰਦਾ, ਕਿਉਂਕਿ ਇਸ ਸਰੀਰ ਦੇ ਵਿੱਚ ਜੋ ਆਤਮਾ ਹੈ, ਇਸ ਜੀਵ ਦਾ ਛੱਡਣ ਨੂੰ ਚਿੱਤ ਨਹੀਂ ਕਰਦਾ, ਪਰ ਜਦੋਂ ਬੁਲਾਵਾ ਆ ਜੇ, ਜਾਣਾ ਤੇ ਪੈਣਾ ਹੈ, ਤਾਂ ਇਹ ਜੀਵ ਔਖਾ ਹੁੰਦਾ ਹੈ। ਉਹਦਾ ਰੰਗ ਪਹਿਲਾਂ ਕਾਲਾ ਸਿਆਹ ਹੋ ਜਾਂਦਾ ਹੈ, ਫਿਰ ਕਾਲੇ ਤੋਂ ਚਿੱਟਾ ਹੁੰਦਾ, ਭਾਵ ਕਿ ਘਬਰਾਹਟ ਦੇ ਨਾਲ ਇੱਕ ਰੰਗ ਆਉਂਦਾ ਹੈ ਤੇ ਇੱਕ ਰੰਗ ਜਾਂਦਾ ਹੈ। ਹੱਥ ਮਰੋੜੈ ਤਨ ਕਪੇ, ਹੱਥਾਂ ਨੂੰ ਉਹ ਮਰੋੜਦਾ ਹੈ, ਪਛਤਾਉਂਦਾ ਹੈ, ਸਰੀਰ ਔਖਾ ਹੁੰਦਾ ਹੈ। ਸਿਆਹੋ ਹੋਵਾ ਸੇਤ, ਤੇ ਰੰਗ ਕਾਲਾ ਚਿੱਟਾ ਹੁੰਦਾ ਰਹਿੰਦਾ ਹੈ। ਤਾਂ ਸਤਿਗੁਰੂ ਜੀ ਫਰਮਾ ਰਹੇ ਹਨ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਹ ਸਰੀਰ ਅਸਲ ਦੇ ਵਿੱਚ ਮਨੁੱਖ ਦੇ ਕੀਤੇ ਕਰਮਾਂ ਦਾ ਖੇਤ ਹੈ। ਹੁਣ ਵਾਰੀ ਆ ਗਈ ਇਸ ਨੂੰ ਵੱਢਣ ਦੀ ਕਿ ਫਸਲ ਕੀ ਉੱਗੀ। ਤਾਂ ਸਤਿਗੁਰੂ ਜੀ ਫਰਮਾਉਂਦੇ ਹੁਣ ਅੱਗੇ ਤੇ ਭਾਈ ਜੋ ਕੁਝ ਮਨੁੱਖ ਨੇ ਇਸ ਜੀਵਨ ਦੇ ਦੌਰਾਨ ਇਸ ਸਰੀਰਕ ਰੂਪੀ ਖੇਤ ਦੇ ਵਿੱਚ ਬੀਜਿਆ, ਉਹੀ ਫਸਲ ਹੁਣ ਵੱਢਣੀ ਪੈਣੀ ਹੈ। ਜਿੱਦਾਂ ਦੇ ਹੁਣ ਕਰਮ ਕੀਤੇ, ਉੱਦਾਂ ਦਾ ਹੀ ਜੀਵ ਨੂੰ ਫਲ ਮਿਲਣਾ ਹੈ। ਤਾਂ ਸਤਿਗੁਰੂ ਜੀ ਅਖੀਰਲੀਆਂ ਪੰਕਤੀਆਂ ਵਿੱਚ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਥ ਪ੍ਰਭ ਦੇਤ। ਹੇ ਨਾਨਕ, ਜਿਨ੍ਹਾਂ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਗੁਰੂ ਬਣਦਾ ਹੈ, ਤਾਂ ਗੁਰੂ ਉਹਨਾਂ ਨੂੰ ਪ੍ਰਭੂ ਦੇ ਚਰਨ ਰੂਪੀ ਜਹਾਜ਼ ਦੇ ਵਿੱਚ ਚੜ੍ਹਾ ਦਿੰਦਾ ਹੈ। ਭਾਵ ਜਿਹੜੇ ਗੁਰੂ ਵਾਲੇ ਬਣੇ ਹਨ, ਉਹ ਫਿਰ ਗੁਰੂ ਦੇ ਸ਼ਬਦ ਨਾਲ ਜੀਵ ਨੂੰ ਜੋੜਦੇ ਨੇ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਫਿਰ ਉਸ ਜਹਾਜ਼ ਦੇ ਵਿੱਚ ਜੋ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਰੂਪੀ ਜਹਾਜ਼ ਗੁਰੂ ਦਾ ਉਪਦੇਸ਼ ਹੈ, ਉਸ ਦੇ ਵਿੱਚ ਜੀਵ ਪ੍ਰਵੇਸ਼ ਕਰਦਾ ਹੈ। ਤਾਂ ਕਦੋਂ ਕਰਦਾ ਹੈ? ਨਾਨਕ ਪ੍ਰਭ ਸਰਣਾਗਤੀ, ਜਿਨ੍ਹਾਂ ਦਾ ਗੁਰੂ ਰਾਖਾ ਬਣ ਜਾਂਦਾ ਹੈ, ਜਿਹਨੇ ਗੁਰੂ ਦੀ ਸ਼ਰਨ ਪ੍ਰਾਪਤ ਕਰ ਲਈ, ਉਹ ਇਸ ਚਰਨ ਰੂਪੀ ਜਹਾਜ਼ ਨੂੰ ਪਾਉਂਦੇ ਨੇ। ਤਾਂ ਸਤਿਗੁਰੂ ਜੀ ਅਖੀਰਲੀ ਪੰਕਤੀ ਵਿੱਚ ਫਰਮਾਉਂਦੇ ਹਨ, ਸੇ ਭਾਦੋਇ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਭਾਦੋਂ ਦੇ ਮਹੀਨੇ ਰਾਹੀਂ ਮਹਾਰਾਜ ਉਪਦੇਸ਼ ਬਖਸ਼ਿਸ਼ ਕਰਦੇ ਨੇ, ਉਹ ਨਰਕ ਦੇ ਵਿੱਚ ਨਹੀਂ ਪਾਏ ਜਾਂਦੇ ਜਿਹੜੇ ਗੁਰੂ ਦੇ ਉਪਦੇਸ਼ ਨੂੰ ਮੰਨਦੇ ਨੇ। ਜਿਸ ਤਰ੍ਹਾਂ ਇਹ ਮਹੀਨਾ ਹੁਮਸ ਵਾਲਾ ਹੈ, ਇਸੇ ਤਰ੍ਹਾਂ ਉਹ ਜੀਵ ਇਸਤਰੀਆਂ ਜਿਨ੍ਹਾਂ ਦਾ ਪ੍ਰਭੂ ਪਤੀ ਤੋਂ ਵਿਛੋੜਾ ਪਿਆ ਹੈ, ਉਹਨਾਂ ਦਾ ਬੜਾ ਮੁਸ਼ਕਲ ਮਹੀਨਾ ਗੁਜ਼ਰਦਾ ਹੈ, ਉਹਨਾਂ ਦਾ ਬੜੀ ਮੁਸ਼ਕਲ ਇਹ ਜੀਵਨ ਗੁਜ਼ਰਦਾ ਹੈ। ਪਰ ਸਤਿਗੁਰੂ ਜੀ ਫਰਮਾਉਂਦੇ ਨੇ, ਉਹਨਾਂ ਦਾ ਨਹੀਂ ਔਖਾ ਗੁਜ਼ਰਦਾ, ਉਹ ਨਹੀਂ ਨਰਕਾਂ ਦੇ ਵਿੱਚ ਪੈਂਦੇ ਜਿਨ੍ਹਾਂ ਨੇ ਉਸ ਪਰਮੇਸ਼ਰ ਨੂੰ ਪਾਇਆ ਹੈ। ਸਤਿਗੁਰੂ ਜੀ ਫਰਮਾ ਰਹੇ ਨੇ, ਸੇ ਭਾਦੋਇ ਨਰਕ ਨਾ ਪਾਈਏ, ਉਹ ਨਰਕ ਵਿੱਚ ਨਹੀਂ ਪੈਂਦੇ, ਕਿਉਂਕਿ ਗੁਰੂ ਦੀ ਕਿਰਪਾ ਨਾਲ ਗੁਰ ਰੱਖਣ ਵਾਲਾ ਹੇਤ। ਉਹ ਪ੍ਰਭੂ ਦੀ ਸ਼ਰਨ ਦੇ ਵਿੱਚ ਆ ਜਾਂਦੇ ਨੇ ਤੇ ਉਹ ਪਰਮੇਸ਼ਰ ਉਹਨਾਂ ਨੂੰ ਰੱਖਣ ਵਾਲਾ ਬਣ ਜਾਂਦਾ ਹੈ। ਇਹ ਉਪਦੇਸ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਭਾਦੋਂ ਦੇ ਮਹੀਨੇ ਰਾਹੀਂ ਬਖਸ਼ਿਸ਼ ਕਰ ਰਹੇ ਨੇ। ਸੋ ਸੰਖੇਪ ਦੇ ਵਿੱਚ ਥੋੜ੍ਹੇ ਸ਼ਬਦਾਂ ਵਿੱਚ ਆਪ ਜੀ ਨੇ ਅਰਥ ਸਰਵਣ ਕੀਤੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਗਲਤੀ ਭੁੱਲਾਂ ਦੀ ਖਿਮਾ ਕਰਨ। ਇਸੇ ਤਰ੍ਹਾਂ ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਵੇਖਣ ਵਾਸਤੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ। ਸਮਾਪਤੀ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।